ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੈ ਕਰ ਕੀਰਤਿ ਆਖੀਐ ਕਰਤੇ ਕਾ ਹੋਏ ਵਿਚਾਰ। ਤਿਤ ਕਰ ਗਾਵੋ ਸੋਹਿਲਾ ਸੁਰ ਸਿਰਜਣਹਾਰ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ ਹਉ ਵਾਰੀ ਜਿਸ ਵੇਲਾ ਸਦਾ ਸੁਖ ਹੋਇ। ਰਹਾਉ। ਨਿਤ ਨਿਤ ਜੀਅੜੇ ਸਮਾਲੀਐ ਦੇਖੈਗਾ ਦੇਵਨਹਾਰ। ਤੇਰੇ ਦਾਨਾ ਕੀਮਤ ਨ ਪਵੈ ਤੇ ਦਾਤੇ ਕਉ ਸੰਭਾਰ। ਸੰਬਲ ਸਾਹ ਲੇਖੇ ਅਮਲ ਕਰ ਪਾਵੋ ਤੇਲ। ਦੇਹੁ ਸੱਜਣ ਅਸੀਸੜੀਆਂ ਜਿਉ ਵਸੈ ਸੋ ਮੇਲ। ਕਰ ਕਰਿਓ ਪਹੁੰਚਾ ਸਗਲੇ ਨਿਰਭਉ ਸਦਨਾ ਰਸ ਸਿਮਰਿਐ ਨਾਨਕ ਸੇ ਦੇਵਨ। ਰਾਗ ਆਸਾ ਮਹੱਲਾ ਪਹਿਲਾ। ਛੇ ਘਰ ਛੇ ਗੁਰ ਛੇ ਉਪਦੇਸ, ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਜੈ ਕਰ ਕਰਤੇ ਕੀਰਤ ਹੋਏ, ਸੋ ਕਰ ਆਖ ਵਡਾਈ ਤੋਇ। ਰਹਾਉ। ਵਿਸਵੇ ਚਸਿਆ ਘੜੀਆ ਪਹਿਰਾ, ਥਿਤੀ ਵਾਰੀ ਮਾ ਹੋਆ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈਂ ਥਾਲ ਰਵ ਚੰਦ, ਦੀਪਕ ਬਣੇ ਤਾਰਿਕਾ ਮੰਡਲ ਜਣਕ ਮੋਤੀ। ਧੂਪ ਮਲਿਆਨ ਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਇ ਭਵ ਖੰਡਨਾ ਤੇਰੀ ਆਰਤੀ ਅਨਹਤ ਸਬਦ ਵਜੰਤ ਭੇਰੀ। ਰਹਾਉ। ਸਹਿਸ ਤਉ ਨੈਣ ਨ ਤੋਇ ਕੋ ਸਹਿਸ ਮੂਰਤ ਨ ਏਕ ਤੋਈ। ਸਹਿਸ ਪਦ ਬਿਮਲ ਨ ਅਨੇਕ ਪਦ ਗੰਧ ਬਿਨ ਸਹਿਸ ਗੰਧ ਝੋਇ ਮੈਂ ਚੁਲਤ ਮੋਈ। ਸਭ ਮੈਂ ਜੋਤ ਜੋਤ ਹੈ ਸੋਇ, ਤਿਸ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਤ ਮਨੁ ਅਨਦਿਨ ਮੁਆ ਆਈ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਹੋਏ, ਜਾਤੇ ਤੇਰਾ ਨਾਇ ਵਾਸਾ। ਰਾਗ ਗਉੜੀ ਪੂਰਬੀ ਮਹੱਲਾ ਚੌਥਾ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਏ। ਪੁਰਬ ਲਿਖਤ ਲਿਖੇ ਗੁਰ ਪਾਇਆ, ਮਨ ਅਰਲੇ ਮੰਡਲ ਮੰਡਾਏ। ਕਰ ਸਾਧੂ ਅੰਜਲੀ ਪੁਨ ਵਡਾਏ, ਕਰ ਡੰਡਉਤ ਪੁਨ ਵਡਾਏ। ਰਹਾਉ। ਸਾਕਤ ਹਰ ਸਾਧ ਨ ਜਾਣਿਆ, ਤਨ ਅੰਤਰ ਹਉਮੈ ਕੰਡਾਹੇ। ਜਿਉ ਜਿਉ ਚਲੈ ਚੁਭੈ ਦੁਖ ਪਾਵੇ, ਜਮ ਕਾਲ ਸਹਿ ਸੇ ਡੰਡਾਹੇ। ਹਰ ਜਨ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾਹੇ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ ਬੋਲ ਸੋ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰਿਆ, ਰਾਖ ਰਾਖ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾਏ। ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ। ਕਰੋ ਬੇਨੰਤੀ ਸੁਣ ਮੇਰੇ ਮੀਤਾ, ਸੁਣ ਟਹਿਲ ਕੀ ਬੇਲਾ। ਹੀਆਂ ਖਾਟ ਚਲੋ ਹਰ ਲਾਹਾ, ਅੱਗੇ ਬਸਨ ਸੁਹੇਲਾ। ਔਰ ਕਟੈ ਦਿਨ ਸੋ ਰੈਨਾ ਰੇ ਮਨ ਗੁਰ ਮਿਲ ਕਾਜ ਸਵਾਰੇ। ਰਹਾਉ। ਇਹੋ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਜਿਸੇ ਜਗਾਏ ਪਿਆਵੈ ਇਹੋ ਰਸ, ਕਥ ਕਥਾ ਤਿਨ ਜਾਣੀ। ਜਾ ਕੋ ਆਏ ਸੋਈ ਬਿਹਾਜੂ, ਹਰ ਗੁਰ ਤੇ ਮਨੇ ਬਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਹੁਰ ਨ ਹੋਇ ਗੋ ਫੇਰਾ। ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹਾ ਸੁਖ ਮੰਗੈ, ਮੋ ਕੋ ਕਰ ਸੰਤਨ ਕੀ ਧੂਰੇ। ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹਾ ਸੁਖ ਮੰਗੈ, ਮੋ ਕੋ ਕਰ ਸੰਤਨ ਕੀ ਧੂਰੇ। ਗੋਂਡ ਮਹੱਲਾ ਪੰਜਵਾਂ। ਨਾਮ ਨਿਰੰਜਨ ਨੀਰ ਨਰਾਇਣ, ਰਸਨਾ ਸਿਮਰਤ ਪਾਪ ਬਿਲਾਇਨ। ਰਹਾਉ।
ਨੈਣ ਸਭ ਮਹਿ ਨਿਵਾਸ, ਨੈਣ ਘਟ ਘਟ ਪ੍ਰਗਾਸ। ਨੈਣ ਕਹਤੇ ਨਰਕ ਨ ਜਾਏ, ਨੈਣ ਸੇਵ ਸੋ ਫਲ ਪਾਈ। ਨੈਣ ਮਨ ਮੈਂ ਦਾਨ ਬੁ ਸੰਸਾਰ, ਨੈਣ ਬੁੱਝ ਮੈਂ ਬੁ ਸੰਸਾਰ ਕੈ ਜਮ ਭਾਵ ਪਲਾਇਨ। ਨੈਣ ਦੰਦ ਪਾਨੇ ਡੈਣ, ਨੈਣ ਸਤ ਸੰਗ ਨਿਰੰਕਾਰ, ਨੈਣ ਸਤ ਸੰਗ ਬਾਰੰਬਾਰ। ਨੈਣ ਬਸਤ ਗੋਚਰ ਗੁਰ ਮਿ ਲਹੀ, ਨੈਣ ਓਟ ਨਾਨਕ ਦਾਸ ਕਹੀ। ਗੋਂਡ ਮਹਲਾ ਪੰਜਵਾਂ। ਨਾਮ ਨਿਰੰਜਨ ਨੀਰ ਨਰਾਇਣ, ਰਸਨਾ ਸਿਮਰਤ ਭਾਵ ਬਲਾਇਨ। ਰਹਾਉ। ਨੈਣ ਸਭ ਮਹਿ ਨਿਵਾਸ, ਨੈਣ ਘਟ ਘਟ ਪ੍ਰਗਾਸ। ਨੈਣ ਕਹਤੇ ਨਰਕ ਨ ਜਾਏ, ਨੈਣ ਸੇਵ ਸੋ ਫਲ ਪਾਈ। ਨੈਣ ਮਨ ਮੈਂ ਦਾਰ, ਨੈਣ ਬੁੱਧ ਸੰਸਾਰ। ਨੈਣ ਕੈ ਜਮ ਪਾਪ ਪਲਾਇਨ, ਨੈਣ ਦੰਤ ਭਾਨੇ ਡੈਣ। ਨੈਣ ਸਤ ਸਤ ਬਖਸ਼ਿੰਦ, ਨੈਣ ਕੀਨੇ ਸੂਖ ਆਨੰਦ। ਨੈਣ ਪ੍ਰਗਟ ਕੀਨੇ ਪ੍ਰਤਾਪ, ਨੈਣ ਸੰਤ ਕੋ ਮਾਈ ਬਾਪ। ਨੈਣ ਸਤ ਸੰਗ ਨੈਣ ਬਾਰੰਬਾਰ, ਨੈਣ ਗਹਿਣ ਬਸਤ ਗੋਚਰ ਗੁਰ ਮਹਿ ਲਹੀ, ਨੈਣ ਓਟ ਨਾਨਕ ਦਾਸ ਕਹੀ। ਗਉਣ ਮਹਲਾ ਪੰਜਵਾਂ। ਨਾਮ ਨਿਰੰਜਨ ਨੀਰ ਨਰਾਇਣ, ਰਸਨਾ ਸਿਮਰਤ ਭਾਵ ਬਲਾਇਨ। ਰਹਾਉ। ਨੈਣ ਸਭ ਮਹਿ ਨਿਵਾਸ, ਨੈਣ ਘਟ ਘਟ ਪ੍ਰਗਾਸ। ਨੈਣ ਕਹਤੇ ਨਰਕ ਨ ਜਾਏ, ਨੈਣ ਸੇਵ ਸੋ ਫਲ ਪਾਈ। ਨੈਣ ਮਨ ਮੈਂ ਦਾਰ, ਨੈਣ ਬੁੱਧ ਸੰਸਾਰ। ਨੈਣ ਕੈ ਜਮ ਪਾਪ ਪਲਾਇਨ, ਨੈਣ ਦੰਤ ਭਾਨੇ ਡੈਣ। ਨੈਣ ਸਤ ਸੰਗ ਨੈਣ ਬਾਰੰਬਾਰ, ਨੈਣ ਗਹਿਣ ਬਸਤ ਗੋਚਰ ਗੁਰ ਮਹਿ ਲਹੀ, ਨੈਣ ਓਟ ਨਾਨਕ ਦਾਸ ਕਹੀ। ਬਿਲਾਵਲ ਮਹਲਾ ਪੰਜਵਾਂ। ਤਾਤੀ ਵਾਉ ਨ ਲੱਗੀ ਪਾਰਬ੍ਰਹਮ ਸਰਣਾਈ, ਚਉਗਿਰਦ ਹਮਾਰਾ ਰਾਮ ਕਾਰ ਦੁਖ ਲੱਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਨ ਬਨਤ ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ। ਰਹਾਉ। ਰਾਖ ਲਿਏ ਤਿਨ ਰਖਣਹਾਰ ਸਭ ਬਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਬਿਲਾਵਲ ਮਹਲਾ ਪੰਜਵਾਂ। ਤਾਤੀ ਵਾਉ ਨ ਲੱਗੀ ਪਾਰਬ੍ਰਹਮ ਸਰਣਾਈ, ਚਉਗਿਰਦ ਹਮਾਰਾ ਰਾਮ ਕਾਰ ਦੁਖ ਲੱਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਨ ਬਨਤ ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ। ਰਾਖ ਲਿਏ ਤਿਨ ਰਖਣਹਾਰ ਸਭ ਬਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਧਨਾਸਰੀ ਮਹਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਆਦਰ ਰਾਖੈ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਤਨ ਹਮਾਰਾ ਮੀਤ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।